ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਿਆ ਤੁਹਾਡਾ ਸਵਾਗਤ ਕਰਦੇ ਹਾਂ। ਲਓ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਅੱਜ ਬਹੁਤ ਹੀ ਪਿਆਰਾ ਜਿਹਾ ਸੁਹਾਗ ਲੈ ਕੇ। ਵਿਆਹ ਦਾ ਸੀਜ਼ਨ ਚੱਲ ਰਿਹਾ, ਘੋੜੀਆਂ ਸੁਹਾਗ ਤੁਹਾਡਾ ਵਾਅਦਾ ਕੀਤਾ ਹੋਇਆ, ਘੋੜੀਆਂ ਸੁਹਾਗ ਗੀਤ ਬੋਲੀਆਂ ਤੁਹਾਨੂੰ ਸੁਣਾਵਾਂਗੇ, ਹੈ ਨਾ। ਉਹ ਹੀ ਮੈਂ ਫਿਰ ਲਗਾਤਾਰ ਪਾ ਰਹੀ ਹਾਂ। ਦੋ ਦਿਨ ਮੈਨੂੰ ਕੰਮ ਸੀ, ਮੈਂ ਨਹੀਂ ਕਰ ਸਕੀ। ਅਤੇ ਲਓ ਫਿਰ ਹੁਣ ਤੁਹਾਨੂੰ ਅੱਜ ਤੁਸੀਂ ਸੁਹਾਗ ਸੁਣੋ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈ ਭਿਆਨਕ ਪੇਟ ਗੈਸ ਤੋਂ ਮੁਕਤੀ ਪਾਓ। ਪੇਟ ਗੈਸ ਬਣ ਜਾਂਦੀ ਹੈ ਨਾ, ਕਹਿੰਦੇ ਵੀ ਸਾਨੂੰ ਐਂ ਨਹੀਂ ਆਉਂਦਾ ਆਰਾਮ, ਐਂ ਨਹੀਂ ਆਉਂਦਾ। ਅਤੇ ਇਹ ਮੇਰਾ ਪਹਿਲਾਂ ਪਾਇਆ, ਲੋਕ ਬਹੁਤ ਠੀਕ ਹੋਏ ਨੇ। ਅਤੇ ਤੁਸੀਂ ਇਹ ਕਰਕੇ ਦੇਖਿਓ, ਤੁਸੀਂ ਘਰੇ ਹੀ ਕਰਨਾ, ਕਿਹੜਾ ਕੋਈ ਤੁਹਾਡਾ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ। ਜੇ ਕਰਕੇ ਦੇਖੋਗੇ ਤਾਂ ਹੀ ਪਤਾ ਲੱਗੂ ਨਾ। ਅਤੇ ਮੈਂ ਤਾਂ ਮਹਾਂਪੁਰਸ਼ਾਂ ਸੁਣ ਸੁਣ ਤੁਹਾਨੂੰ ਸੁਣਾਈ ਜਾਂਦੀ ਹਾਂ, ਅੱਗੇ ਵਰਤਣਾ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ, ਹੈ ਨਾ। ਅਤੇ ਲਓ ਆ ਜਾਓ ਫਿਰ ਆਪਾਂ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਗਾਈਏ ਆਪਾਂ ਇਹ ਘੋੜੀ, ਸੌਰੀ ਸੁਹਾਗ। ਅਤੇ ਗਾਇਆ ਕਰੋ ਹੁਣ ਤੁਸੀਂ ਵੀ ਇਹ ਨਾ। ਉਹ ਮਤਲਬ ਇੱਕ ਬੇਟੀ ਆਪਣੇ ਬਾਪ ਨੂੰ ਕਹਿੰਦੀ ਹੈ, ਉਹਨੇ ਬਹੁਤ ਧੀਆਂ ਤਾਂ ਸਾਰਿਆਂ ਨੂੰ ਲਾਡਲੀਆਂ ਹੁੰਦੀਆਂ ਨਾ। ਅਤੇ ਇਸ ਬਾਕੀ ਇਹਦੇ ਵਿੱਚ ਹੀ ਸੁਣਿਓ ਤੁਸੀਂ, ਹੈ ਨਾ, ਕੀ ਕਹਿੰਦੇ ਨੇ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਮੈਂ ਲਾਡਲੀ ਮੈਂ ਇੰਜ ਰੱਖੀਆਂ ਜਿਵੇਂ ਕਾਗਜ਼ ਦੇ ਵਿੱਚ ਗੋਟਾ। ਲਾਡਲੀ ਮੈਂ ਲਾਡਲੀ ਮੈਂ ਇੰਜ ਰੱਖੀਐ ਜਿਵੇਂ ਕਾਗਜ਼ ਦੇ ਵਿੱਚ ਗੋਟਾ। ਉੱਠੋ ਪਿਤਾ ਜੀ, ਉੱਠੋ ਪਿਤਾ ਜੀ, ਮਿਲ ਲਓ ਜੀ, ਧੀਆਂ ਆਪਣੇ ਘਰਾਂ ਨੂੰ ਚੱਲੀਆਂ। ਉੱਠੋ ਪਿਤਾ ਜੀ, ਉੱਠੋ ਮਿਲ ਲਓ ਜੀ, ਧੀਆਂ ਆਪਣੇ ਘਰਾਂ ਨੂੰ ਚੱਲੀਆਂ।
ਪਿਤਾ ਜੀ,
ਧੀਆਂ ਨਾਲ ਧੀਆਂ ਨਾਲ ਕੀ ਮਿਲਣਾ, ਇਹ ਤਾਂ ਜਿਗਰ ਛੀਨ ਲੈ ਚੱਲੀਆਂ। ਧੀਆਂ ਨਾਲ ਧੀਆਂ ਨਾਲ ਕੀ ਮਿਲਣਾ, ਇਹ ਤਾਂ ਜਿਗਰ ਛੀਨ ਲੈ ਚੱਲੀਆਂ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ।
ਨਾ
ਉਠੋ ਮਾਤਾ ਜੀ, ਉਠੋ ਮਾਤਾ ਜੀ, ਮਿਲ ਲੋ ਜੀ, ਧੀਆਂ ਆਪਣੇ ਘਰਾਂ ਨੂੰ ਚੱਲੀਆਂ। ਉਠੋ ਮਾਤਾ ਜੀ, ਜੀ, ਮਿਲ ਲੋ ਜੀ, ਧੀਆਂ ਆਪਣੇ ਘਰਾਂ ਨੂੰ ਚੱਲੀਆਂ।
ਉਠੋ ਮਾਤਾ
ਧੀਆਂ ਨਾਲ ਧੀਆਂ ਨਾਲ ਕੀ ਮਿਲਣਾ, ਇਹ ਤਾਂ ਚੀਰ ਕਲੇਜਾ ਲੈ ਚੱਲੀਆਂ। ਧੀਆਂ ਨਾਲ ਕੀ ਧੀਆਂ ਨਾਲ ਕੀ ਮਿਲਣਾ, ਇਹ ਤਾਂ ਚੀਰ ਕੇ ਕਲੇਜਾ ਲੈ ਚੱਲੀਆਂ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਨਾ ਲਾਡਲੀ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਉਠੋ ਵੀਰਾ ਜੀ, ਉਠੋ ਵੀਰਾ ਜੀ, ਮਿਲ ਲੋ ਜੀ, ਭੈਣਾਂ ਆਪਣੇ ਘਰਾਂ ਨੂੰ ਚੱਲੀਆਂ। ਉਠੋ ਵੀਰਾ ਜੀ, ਉਠੋ ਵੀਰਾ ਜੀ, ਮਿਲ ਲੋ ਜੀ, ਭੈਣਾਂ ਆਪਣੇ ਘਰਾਂ ਨੂੰ ਚੱਲੀਆਂ। ਭੈਣਾਂ ਨਾਲ ਭੈਣਾਂ ਨਾਲ ਕੀ ਮਿਲਣਾ, ਇਹ ਤਾਂ ਰੌਣਕ ਸਾਰੀ ਲੈ ਚੱਲੀਆਂ। ਭੈਣਾਂ ਨਾਲ ਭੈਣਾਂ ਕੀ ਮਿਲਣਾ, ਇਹ ਤਾਂ ਰੌਣਕ ਸਾਰੀ ਲੈ ਚੱਲੀਆਂ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਨਾ ਲਾਡਲੀ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਮੈਂ ਲਾਡਲੀ ਮੈਂ ਇੰਜ ਰੱਖੀ ਐ, ਜਿਵੇਂ ਕਾਗਜ਼ ਦੇ ਵਿੱਚ ਗੋਟਾ। ਲਾਡਲੀ ਮੈਂ ਲਾਡਲੀ ਇੰਜ ਰੱਖੀ ਐ, ਜਿਵੇਂ ਕਾਗਜ਼ ਦੇ ਵਿੱਚ ਗੋਟਾ। ਉਠੋ ਨੀ ਸਖੀਓ, ਉਠੋ ਨੀ ਸਖੀਓ, ਮਿਲ ਲੋ ਨੀ, ਐ ਤਾਂ ਆਪਣੇ ਘਰਾਂ ਨੂੰ ਚੱਲੀਆਂ। ਉਠੋ ਨੀ ਸਖੀਓ, ਉਠੋ ਨੀ ਸਖੀਓ, ਮਿਲ ਲੋ ਨੀ, ਮੈਂ ਤਾਂ ਆਪਣੇ ਘਰਾਂ ਨੂੰ ਚੱਲੀਆਂ। ਸਖੀ ਨਾਲ ਸਖੀ ਨਾਲ ਕੀ ਮਿਲਣਾ, ਤੂੰ ਤਾਂ ਖਾਲੀ ਤਰਿੰਜਣ ਘਰ ਚੱਲੀਆਂ। ਸਖੀ ਨਾਲ ਸਖੀ ਨਾਲ ਕੀ ਮਿਲਣਾ, ਤੂੰ ਤਾਂ ਖਾਲੀ ਤਰਿੰਜਣਾ ਘਰ ਚੱਲੀਆਂ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਨਾ ਲਾਡਲੀ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ।
ਨਾ
ਲਾਡਲੀ ਮੈਂ ਲਾਡਲੀ ਨਾ ਇੰਜ ਰੱਖੀ ਐ ਜਿਵੇਂ ਕਾਗਜ਼ ਦੇ ਵਿੱਚ ਗੋਟਾ। ਲਾਡਲੀ ਮੈਂ ਲਾਡਲੀ ਮੈਂ ਇੰਜ ਰੱਖੀ ਐ ਜਿਵੇਂ ਕਾਗਜ਼ ਦੇ ਵਿੱਚ ਗੋਟਾ। ਉਠੋ ਭਾਬੀ ਜੀ, ਉਠੋ ਭਾਬੀ ਜੀ, ਮਿਲ ਲੋ ਜੀ, ਨਣਦਾਂ ਆਪਣੇ ਘਰਾਂ ਨੂੰ ਚੱਲੀਆਂ। ਉਠੋ ਭਾਬੀ ਜੀ, ਉਠੋ ਭਾਬੀ ਜੀ, ਮਿਲ ਲੋ ਜੀ, ਨਣਦਾਂ ਆਪਣੇ ਘਰਾਂ ਨੂੰ ਚੱਲੀਆਂ। ਨਣਦਾਂ ਨਾਲ ਨਣਦਾਂ ਨਾਲ ਕੀ ਮਿਲਣਾ, ਇਹ ਤਾਂ ਆਪਣੇ ਸ਼ੌਕ ਨੂੰ ਚੱਲੀਆਂ। ਨਣਦਾਂ ਨਾਲ ਨਣਦਾਂ ਨਾਲ ਕੀ ਮਿਲਣਾ, ਇਹ ਤਾਂ ਆਪਣੇ ਸ਼ੌਕ ਨੂੰ ਚੱਲੀਆਂ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਾਡਲੀ ਨਾ ਲਾਡਲੀ ਨਾ ਰੱਖੀ ਬਾਬਲਾ, ਇਸ ਲਾਡਲੀ ਦੇ ਦੁੱਖ ਨੇ ਬਥੇਰੇ। ਲਓ ਜੀ, ਇਹ ਸੁਹਾਗ ਹੋਇਆ ਪੂਰਾ। ਦੱਸੋ ਕਿਹਨੂੰ ਕਿਹਨੂੰ ਲਾਡਲੀ ਸੀ ਤੇ ਕਿਹਨੂੰ ਨਹੀਂ ਲਾਡਲੀ, ਇਹ ਤੁਸੀਂ ਹੁਣ ਸਮਝ ਹੀ ਗਏ ਹੋਵੋਗੇ, ਹੈ ਨਾ। ਅਤੇ ਕੁੜੀਆਂ ਨਾਲ ਹੀ ਘਰਾਂ 'ਚ ਰੌਣਕਾਂ ਹੁੰਦੀਆਂ ਨੇ, ਪੁੱਤਾਂ ਦੀਆਂ ਲੱਖ ਖੁਸ਼ੀਆਂ, ਧੀਆਂ ਬਿਨਾਂ ਰੌਣਕਾਂ ਘਰੇ ਹੁੰਦੀਆਂ, ਹੈ ਨਾ। ਇਹ ਸਿਆਣਿਆਂ ਨੇ ਸੱਚ ਹੀ ਕਿਹਾ। ਅਤੇ ਲਓ ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਤੁਸੀਂ ਕਲਮ ਦਵਾਤ ਲੈ ਕੇ ਬੈਠ ਗਈਆਂ। ਪਤਾ ਕੀ ਹੈ, ਜਿਵੇਂ ਮੈਂ ਦੱਸਿਆ ਵੀ ਭਿਆਨਕ ਗੈਸ ਜਿਹੜੀ ਪੇਟ 'ਚ ਗੈਸ ਬਣਦੀ ਹੈ, ਬਹੁਤ ਤਕਲੀਫ ਦਿੰਦੀ ਹੈ, ਭਿਆਨਕ ਗੈਸ ਤੋਂ ਤੁਸੀਂ ਮੁਕਤੀ ਪਾਓ। ਕੀ ਦੱਸਿਆ? ਦੇਸੀ ਗਊ ਦਾ ਘਿਓ ਲਓ, ਦੇਸੀ ਗਊ ਹੋਵੇ, ਆ ਹਾਈਬ੍ਰਿਡ ਨਾ ਹੋਵੇ। ਦੇਸੀ ਗਊ ਦਾ ਘਿਓ ਵੀਹ ਪੱਚੀ ਗ੍ਰਾਮ ਲੈ ਲਿਆ ਅਤੇ ਫਿਰ ਉਹਦੇ ਵਿੱਚ ਇੱਕ ਲਾਲ ਮਿਰਚ ਪਾ ਦਿਓ, ਉਹਨੂੰ ਕਾੜ੍ਹ ਲਓ ਲਾਲ ਮਿਰਚ ਨੂੰ। ਜੇ ਉਹਦੇ ਬੀਜ ਨਿਕਲ ਗਏ ਵਿੱਚ, ਅਸਲ ਬੀਜ ਨਿਕਲਣ ਨਾ, ਜੇ ਬੀਜ ਨਿਕਲ ਗਏ ਤਾਂ ਬੀਜ ਕੱਢ ਕੇ ਬਾਹਰ ਸੁੱਟ ਦਿਓ, ਠੀਕ ਆ। ਅਤੇ ਹਾਂ, ਅਤੇ ਫਿਰ ਬਾਹਰ ਰੱਖ ਦਿਓ ਅਤੇ ਫਿਰ ਉਹ ਘਿਓ ਪੀ ਲਓ। ਇਹ ਪ੍ਰਯੋਗ ਹਫ਼ਤੇ ਵਿੱਚ ਦੋ ਵਾਰ ਕਰੋ, ਇੱਕ ਅੱਜ ਕਰ ਲਿਆ, ਇੱਕ ਚਾਰ ਕੁ ਦਿਨਾਂ ਨੂੰ ਫੇਰ ਕਰ ਲਿਆ, ਦੋ ਵਾਰ ਕਰੋ, ਹੈ ਨਾ। ਤਾਂ ਇਹ ਭਿਆਨਕ ਗੈਸ ਜਿਹੜੀ ਹੈਗੀ ਆ ਹਫ਼ਤੇ ਵਿੱਚ ਜੜ੍ਹ ਤੋਂ ਹੀ ਖਤਮ ਹੋ ਜੂ, ਫਿਰ ਗੈਸ ਬਣਨੀ ਹੋਈ ਨਹੀਂ। ਜੇ ਕਿਤੇ ਬਣ ਵੀ ਜਾਵੇ ਤਾਂ ਫਿਰ ਇਹੀ ਕਰ ਲਿਓ, ਕੋਈ ਵੱਡਾ ਨੁਕਤਾ ਨਹੀਂ ਹੈਗਾ, ਔਖਾ ਨਹੀਂ ਕਰਨਾ। ਪਤਾ ਕੀ ਕਰਨਾ, ਵੀਹ ਪੱਚੀ ਗ੍ਰਾਮ ਗਊ ਦੇਸੀ ਹੋਵੇ, ਹਾਈਬ੍ਰਿਡ ਗਊ ਨਾ ਹੋਵੇ, ਗਊ ਦੇ ਬੰਨ ਹੁੰਦੀ ਹੈ। ਕੱਲ੍ਹ ਵੀ ਇੱਕ ਭੈਣ ਨੂੰ ਮੈਂ ਦੱਸਿਆ ਸੀ, ਉਹ ਕਹਿੰਦੀ ਸਾਨੂੰ ਦੇਸੀ ਗਊਆਂ ਦਾ ਪਤਾ ਨਹੀਂ। ਮੈਂ ਕਿਹਾ ਕੋਈ ਸਿਆਣੇ ਤੋਂ ਪੁੱਛ ਲਿਓ, ਉਹਦੇ ਬੰਨ ਹੁੰਦੀ ਹੈ ਗਊ ਦੇ, ਉਹ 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 ਤੋਂ ਤੁਸੀਂ ਫਿਰ ਸਿਆਣਿਆਂ ਨੂੰ ਪੁੱਛ ਲਿਓ, ਹੈ ਨਾ। ਉਹਦਾ ਘਿਓ ਲੈਣਾ ਹੈਗਾ। ਜੇ ਘਿਓ ਨਹੀਂ ਮਿਲਦਾ ਦੇਸੀ ਗਊ ਦਾ, ਆਪਾਂ ਇੱਕ ਕਿੱਲੋ ਲਿਆਓ ਦੁੱਧ ਅਤੇ ਉਹਨੂੰ ਰਿੜਕ, ਦਹੀਂ ਜਮਾ ਕੇ ਰਿੜਕ ਲਓ ਅਤੇ ਮੱਖਣ ਬਣ ਜੂ, ਘਿਓ ਕੱਢ ਲਓ, ਫਿਰ ਵੀਹ ਪੱਚੀ ਗ੍ਰਾਮ ਤਾਂ ਨਿਕ ਨਿਕਲ ਹੀ ਆਉਂਦਾ ਹੈ ਨਾ, ਜ਼ਿਆਦਾ ਹੀ ਨਿਕਲੂਗਾ। ਅਤੇ ਫਿਰ ਤੁਸੀਂ ਉਹ ਘਿਓ ਘਰੇ ਬਣਾ ਲਓ, ਹੈ ਨਾ। ਅਤੇ ਫਿਰ ਉਹੀ ਘਿਓ ਦਾ ਤੁਸੀਂ ਮਿਰਚ ਕਾੜ ਕੇ ਲਓ, ਪੀਓ।
ਹਫ਼ਤੇ 'ਚ ਦੋ ਵਾਰੀ। ਘਿਓ ਸਾਂਭ ਕੇ ਰੱਖ ਲਓ, ਅੱਜ ਲੈ ਲਿਆ, ਕੱਲ੍ਹ ਨੂੰ ਫਿਰ ਲੈ ਲਿਆ, ਪਰਸੋਂ ਚੌਥੇ ਨੂੰ ਫਿਰ ਲੈ ਲਿਆ, ਅਤੇ ਮੁੜ ਕੇ ਤੁਹਾਡੇ ਗੈਸ ਨਹੀਂ ਬਣਨੀ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਮਹਾਂਪੁਰਸ਼ਾਂ ਨੇ ਦੱਸਿਆ, ਇੱਕ ਵਾਰੀ ਅਪਣਾ ਕੇ ਜ਼ਰੂਰ ਦੇਖੋ। ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਹੁਣ ਦਿਓ ਸਾਨੂੰ ਛੁੱਟੀਆਂ ਅਤੇ ਫਿਰ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।
ਨਵੇਂ ਫਿਰਦੇ ਪੁੱਤ।